ਕਿੰਨੇ ਸਮੇਂ ਤੋਂ ਤੁਸੀਂ, ਕਿੰਨਾ ਚਿਰ ਹੋ ਗਿਆ ਤੁਹਾਨੂੰ ਕਵਿਸ਼ਰੀ ਕਰਦਿਆਂ?
ਤਕਰੀਬਨ 2014 ਤੋਂ ਲੈ ਕੇ ਹੁਣ ਤੱਕ ਮਹਾਰਾਜ ਸਾਹਿਬ ਨੇ ਜਿਹੜੀ ਇਹ ਸੇਵਾ ਬਖਸ਼ੀ ਹੈ ਜੀ, ਤੇ ਹੌਲੀ ਹੌਲੀ ਇਹਨੂੰ ਨਿਭਾਉਂਦੇ ਆ ਰਹੇ ਆ।
ਨੂੰ ਲੜਾਉਣ ਦਾ ਵੇਲਾ ਆ ਗਿਆ ਏ, ਖੁੱਡਾਂ ਵਿੱਚ ਹੱਥ ਪਾਉਣ ਦਾ ਵੇਲਾ ਆ ਗਿਆ ਏ, ਖੁੱਡਾਂ ਵਿੱਚ ਹੱਥ ਪਾਉਣ ਦਾ।
ਤੁਹਾਡਾ ਜਨਮ ਸਿੱਖ ਪਰਿਵਾਰ 'ਚ ਹੀ ਹੋਇਆ ਕਿ?
ਹਾਂਜੀ, ਸਿੱਖ
ਹਾਂਜੀ,
ਸਿੱਖ
ਪਰਿਵਾਰ 'ਚ।
ਹਾਂਜੀ, ਬਿਲਕੁਲ ਜੀ।
ਪਰਿਵਾਰ 'ਚ ਹੀ ਹੋਇਆ, ਪਰ ਛੋਟੇ ਹੁੰਦਿਆਂ ਕੇਸ ਕਟਾਤੇ ਸੀ?
ਜੀ ਜੀ
ਨਹੀਂ, ਕੇਸ ਨਹੀਂ ਰੱਖੇ ਸੀ ਛੋਟੇ ਹੁੰਦੇ ਹੀ।
ਰੱਖੇ ਹੀ ਨਹੀਂ, ਸ਼ੁਰੂ ਤੋਂ ਰੱਖੇ ਹੀ ਨਹੀਂ ਸੀ।
ਰੱਖੇ ਨਹੀਂ। ਜੀ ਜੀ ਜੀ।
ਜੀ ਜੀ
ਜਿਵੇਂ ਪਰਿਵਾਰ ਦਾ ਮਾਹੌਲ ਉਹੋ ਜਿਹਾ ਹੋਣਾ ਹੈ ਕਿ ਕੇਸ ਰੱਖੇ ਨਹੀਂ।
ਹਾਂਜੀ ਹਾਂਜੀ ਹਾਂਜੀ।
ਫਾਦਰ ਸਾਹਿਬ ਦੇ ਕੇਸ ਸੀਗੇ ਪਹਿਲਾਂ, ਜਿਵੇਂ ਅਸੀਂ ਦੋਨੋਂ ਸਕੇ ਬ੍ਰਦਰ ਆ ਤੇ ਹਾਂਜੀ, ਤੇ ਉਹਨਾਂ ਨੂੰ ਹੁਣ ਜਦੋਂ ਪੁੱਛੀਦਾ ਕਿ ਭਾਈ ਤੁਸੀਂ ਕਾਹਤੋਂ ਨਹੀਂ ਸਾਡੇ ਕੇਸ ਰੱਖੇ, ਉਹ ਕਹਿੰਦੇ ਕਿ ਵੀ ਜਦੋਂ ਅਸੀਂ ਦੇਖਦੇ ਸੀਗੇ ਕਿ ਵੱਡੇ ਹੋ ਕੇ ਇਹਨਾਂ ਨੇ ਕਟਾ ਹੀ ਦੇਣੇ ਆ, ਤੇ ਸਾਨੂੰ ਐਂ ਸੀਗਾ ਕਿ ਵੀ ਚਲੋ ਕਿ ਵੀ ਵੱਡੇ ਹੋ ਕੇ ਆਪ ਰੱਖਣਗੇ।
ਤੁਸੀਂ ਦੋਨੋਂ ਸਕੇ ਬ੍ਰਦਰ ਹੋ।
ਗੁਰੂ ਸਾਹਿਬ ਦੀ ਕਿਰਪਾ ਤੋਂ ਬਿਨਾਂ ਕੁਝ ਵੀ ਨਹੀਂ ਹੁੰਦਾ। ਬੰਦੇ ਦੇ ਮਨ 'ਚ ਨਾ ਭਾਵਨਾ ਜਾਗਦੀ ਆ, ਨਾ ਪ੍ਰੇਮ ਜਾਗਦਾ, ਤੇ ਉਹ ਤਾਂ ਸ਼ੁਕਰ ਆ ਛੇਵੇਂ ਪਾਤਸ਼ਾਹ ਮਹਾਰਾਜ ਆ ਜਿਨ੍ਹਾਂ ਨੇ ਮਤਲਬ ਇੱਥੋਂ ਤੱਕ ਅੱਜ ਤੱਕ ਲੈ ਕੇ ਆਂਦਾ।
ਰਾਹ ਡੱਕ ਕੇ ਖਲੋਣਗੇ ਅਕਾਲੀਏ, ਰਾਵੀ ਲੰਘ ਕੇ ਵਿਖਾਵੇ ਅਬਦਾਲੀਏ।
ਸਾਡੇ ਮਨ ਦੇ ਵਿੱਚ ਇੱਕ ਗੱਲ ਸੀਗੀ, ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਜੇ ਚਿੱਕੜ ਨੂੰ ਸਾਫ਼ ਕਰਨਾ ਤੇ ਚਿੱਕੜ ਦੇ ਵਿੱਚ ਵੜਨਾ ਪੈਂਦਾ ਹੁੰਦਾ, ਉਹ ਬਸ ਸੇਮ ਗੱਲ ਸਾਡੇ ਮਨ ਦੇ ਵਿੱਚ ਮਹਾਰਾਜ ਵੱਲੋਂ ਹੀ ਆਈ ਕਿ ਜਿਵੇਂ ਬਜ਼ੁਰਗ ਸੀਗੇ ਵੀ ਕਵੀਸ਼ਰੀ ਵਗੈਰਾ ਸਰਵਣ ਕਰਦੇ ਸੀ, ਉਹਨਾਂ ਦੇ ਮਨ ਦਾ ਇਹ ਕਹਿ ਲਓ ਕਿ ਦਿਲ ਦਾ ਇੱਕ ਗਹਿਣਾ ਹੀ ਬਣ ਗਿਆ ਕਵੀਸ਼ਰੀ। ਪਰ ਜਿਹੜੇ ਆਮ ਨੌਜਵਾਨ ਸੀ ਉਹਨਾਂ ਦੇ ਵਿੱਚ ਹਜੇ ਕਵੀਸ਼ਰੀ ਦਾ ਕਰੇਜ਼ ਜਾਂ ਆਪਾਂ ਕਹਿ ਲਈਏ ਕਿ ਇਤਿਹਾਸ ਦਾ ਕਰੇਜ਼ ਬੜਾ ਪਿੱਛੇ ਜੇ ਘਟ ਗਿਆ ਸੀ। ਅਸੀਂ ਪਹਿਲਾਂ ਪਤਿਤ ਹੀ ਹੁੰਦੇ ਸੀਗੇ ਤਕਰੀਬਨ।
ਅੱਛਾ,
ਹਾਂਜੀ, ਤੇ ਉਸ ਤੋਂ ਬਾਅਦ ਚਲੋ ਮਹਾਰਾਜ ਸਾਹਿਬ ਨੇ ਕਿਰਪਾ ਕੀਤੀ ਵੀ ਹੌਲੀ ਹੌਲੀ।
ਕੇਸ ਰੱਖੇ ਹੋਏ ਸੀ ਕਿ ਕੇਸ ਵੀ ਨਹੀਂ ਰੱਖੇ ਸੀ?
ਨਹੀਂ ਜੀ, ਬਿਲਕੁਲ
ਕੇਸ ਵੀ ਨਹੀਂ ਸੀਗੇ।
ਕਿਸੇ ਦੇ ਵੀ ਕੇਸ ਨਹੀਂ ਸੀਗੇ ਤਿੰਨਾਂ ਦੇ?
ਨਹੀਂ ਨਹੀਂ, ਹਾਂਜੀ, ਬਾਬਾ ਦੀਪ ਸਿੰਘ ਜੀ ਜਾਂ ਹੋਰ ਭਾਈ ਤਾਰੂ ਸਿੰਘ ਜੀ, ਉਹਨਾਂ ਦੇ ਜੀਵਨ ਨੂੰ ਪੜ੍ਹਿਆ।
ਹਾਂਜੀ।
ਫਿਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸੰਤ ਕਰਤਾਰ ਸਿੰਘ ਜੀ, ਮਤਲਬ ਉਹਨਾਂ ਸਿੰਘਾਂ ਦੇ ਜੀਵਨਾਂ ਨੂੰ ਪੜ੍ਹਿਆ ਤੇ ਫਿਰ ਕਹਿ ਲਓ ਕਿ ਮਨ ਦੇ ਵਿੱਚ ਉਹ ਸਮਾਂ ਬਣਿਆ।
ਸਿੱਖ ਰਾਜ ਦੀ ਮੁਹਿੰਮ ਸ਼ੁਰੂ ਫੇਰ ਤੋਂ, ਜੱਥੇ ਚੱਲ ਪਏ ਪੰਜਾਬ ਨੂੰ ਸਵੇਰ ਤੋਂ, ਪਿੱਛੇ ਬੰਦਾ ਸਿੰਘ ਆਉਂਦਾ ਏ ਨੰਦੇੜ ਤੋਂ, ਕੌਣ ਭੇੜੀਏ ਬਚਾਊਗਾ ਵੀ ਸ਼ੇਰ ਤੋਂ, ਟੀਚਾ ਮਿਥਿਆ ਏ ਸੂਬੇ ਦੀ ਕਚਹਿਰੀ ਢਾਉਣ ਦਾ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ simranjotsinghmakkar ਅੱਜ ਖਾਸ ਐਪੀਸੋਡ ਲੈ ਕੇ ਤੁਹਾਡੇ ਕੋਲ ਹਾਜ਼ਰ ਹੋਇਆ। ਜੇ ਪੰਥ ਨੇ ਆਪਦੇ ਇਤਿਹਾਸਕਾਰ ਕਵੀਸ਼ਰ ਢਾਡੀ ਸਾਂਭ ਲਏ ਤਾਂ ਅਸੀਂ ਆਪਦਾ ਇਤਿਹਾਸ ਵੀ ਸਾਂਭ ਜਾਂਗੇ, ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸ ਸਕਾਂਗੇ।
ਕਿ ਇਹ ਜਿਹੜਾ ਵੀਰ ਰਸ, ਜਦੋਂ ਉਹ ਸੋਚੋ ਕੀ ਦੌਰ ਹੋਊਗਾ ਜਦੋਂ ਛੇਵੇਂ ਪਾਤਸ਼ਾਹ ਦੇ ਮੂਹਰੇ ਢਾਡੀ ਜਾਂ ਕਵੀਸ਼ਰ ਗਾਉਂਦੇ ਹੋਣਗੇ, ਔਰ ਕਿਵੇਂ ਇੰਨੀ ਵੱਡੀ ਗਿਣਤੀ 'ਚ ਬੈਠੀ ਸੰਗਤ ਔਰ ਜਿਹੜੀ ਖਾਸ ਤੌਰ ਤੇ ਫੌਜਾਂ ਸਾਡੀਆਂ ਸੀਗੀਆਂ, ਉਹਨਾਂ ਅੰਦਰ ਕਿਵੇਂ ਵੀਰ ਰਸ ਭਰਿਆ ਜਾਂਦਾ ਹੋਊਗਾ, ਕਿਵੇਂ ਉਹਨਾਂ ਨੂੰ ਜੋਸ਼ ਆਉਂਦਾ ਹੋਊਗਾ। ਉਹ ਯਾਦ ਕਰਕੇ ਅੱਜ ਜੇ ਤੁਸੀਂ ਉਸ ਤਰ੍ਹਾਂ ਦਾ ਆਨੰਦ ਮਾਣਨਾ ਚਾਹੁੰਦੇ ਹੋ ਤੇ ਇਹ ਸੋਚਦੇ ਹੋ ਕਿ ਅਸੀਂ ਆਪਣੇ ਇਸ ਸੈਗਮੈਂਟ ਨੂੰ ਸਾਂਭ ਕੇ ਨਹੀਂ ਰੱਖਣਾ, ਤਾਂ ਸ਼ਾਇਦ ਇਹ ਤਰਾਸਦੀ ਹੋਊਗੀ। ਸੋ ਇਸ ਕੋਸ਼ਿਸ਼ ਦੇ ਵਿੱਚ ਅੱਜ ਇਸ ਉਮੀਦ ਦੇ ਨਾਲ ਕਿ ਤੁਹਾਨੂੰ ਪਸੰਦ ਆਊਗਾ, ਅੱਜ ਅਸੀਂ ਕਵੀਸ਼ਰ ਜਾਗੋ ਲਹਿਰ ਘੱਲ ਕਲਾਂ ਵਾਲੇ ਜੱਥੇ ਨੂੰ ਤੁਹਾਡੇ ਸਨਮੁਖ ਪੇਸ਼ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਕਿੰਨੇ ਸਮੇਂ ਤੋਂ ਤੁਸੀਂ, ਕਿੰਨਾ ਚਿਰ ਹੋ ਗਿਆ ਤੁਹਾਨੂੰ ਕਵਿਸ਼ਰੀ ਕਰਦਿਆਂ?
ਤਕਰੀਬਨ 2014 ਤੋਂ ਲੈ ਕੇ ਹੁਣ ਤੱਕ ਮਹਾਰਾਜ ਸਾਹਿਬ ਨੇ ਜਿਹੜੀ ਇਹ ਸੇਵਾ ਬਖਸ਼ੀ ਹੈ ਜੀ, ਤੇ ਹੌਲੀ ਹੌਲੀ ਇਹਨੂੰ ਨਿਭਾਉਂਦੇ ਆ ਰਹੇ ਆ। ਕਿਉਂਕਿ ਸ਼ੁਰੂ ਤੋਂ ਸਾਡੇ ਜਿਹੜੇ ਮਤਲਬ ਪਿੰਡ ਦੇ ਵਿੱਚ ਇੱਕ ਕਲਾਸ ਲੱਗਦੀ ਸੀ, ਜਾਗੋ ਲਹਿਰ ਉਹਦਾ ਨਾਮ ਆ, ਸਾਡੀ ਸੰਸਥਾ ਪਿੰਡ ਲੈਵਲ ਦੀ, ਤੇ ਉਹਦੇ ਵਿੱਚ ਜੀ ਹਾਂਜੀ ਪਿੰਡ ਲੈਵਲ ਦੇ ਵਿੱਚ ਹੀ ਕਲਾਸ ਆ।
ਅੱਛਾ, ਘੱਲ ਕਲਾਂ 'ਚ ਹੀ, ਮਤਲਬ ਪਿੰਡ 'ਚ ਹੀ ਲੱਗਦੀ।
ਤੇ ਉਹ ਪਹਿਲਾਂ ਭਾਈ ਜਗਦੇਵ ਸਿੰਘ ਜੀ ਹੁੰਦੇ ਸੀ, ਅੱਜ ਕੱਲ੍ਹ ਉਹ ਕੈਨੇਡਾ ਦੇ ਵਿੱਚ ਆ, ਤੇ ਉਹਨਾਂ ਨੇ ਪਹਿਲਾਂ ਕਲਾਸ ਦੀ ਸਟਾਰਟਿੰਗ ਕੀਤੀ ਸੀ, ਸ਼ੁਰੂ ਕੀਤਾ ਸੀ ਉਹਨੂੰ। ਉਸ ਤੋਂ ਬਾਅਦ ਫਿਰ ਉਹਨਾਂ ਦੀ ਜਿਹੜੀ ਲੱਗੀ ਕਲਾਸ ਸੀ ਉਹਦੇ ਵਿੱਚ ਕਾਫੀ ਬੱਚੇ ਆਉਂਦੇ ਸੀ, ਉਹਨਾਂ ਦੇ ਵਿੱਚੋਂ 5 ਸਿੰਘ ਅੱਗੇ ਆਏ ਹਨਾ, 5-6 ਸਿੰਘਾਂ ਨੇ ਫਿਰ ਅੱਗੇ ਕਲਾਸ ਸ਼ੁਰੂ ਕੀਤੀ। ਜਿਵੇਂ ਉਹਦੇ ਵਿੱਚ ਜੀ ਭਾਈ ਨਵਜੋਤ ਸਿੰਘ ਜੀ, ਭਾਈ ਪ੍ਰਦੀਪ ਸਿੰਘ, ਭਾਈ ਸੰਦੀਪ ਸਿੰਘ, ਭਾਈ ਲਖਵੀਰ ਸਿੰਘ। ਉਹਨਾਂ ਸਿੰਘਾਂ ਨੇ ਫਿਰ ਅੱਗੇ ਜਦੋਂ ਕਲਾਸ ਸ਼ੁਰੂ ਕੀਤੀ, ਉਹ ਕਲਾਸ ਦੇ ਵਿੱਚ ਅਸੀਂ ਜਾਣਾ ਸ਼ੁਰੂ ਕੀਤਾ ਸੀ ਹੌਲੀ ਹੌਲੀ, ਕਿਉਂਕਿ ਅਸੀਂ ਵੀ ਜੀ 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 ਅਸੀਂ ਪਹਿਲਾਂ ਪਤਿਤ ਹੀ ਹੁੰਦੇ ਸੀਗੇ ਤਕਰੀਬਨ।
2014 'ਚ। ਅੱਛਾ,
ਹਾਂਜੀ। ਤੇ ਉਸ ਤੋਂ ਬਾਅਦ ਚਲੋ ਮਹਾਰਾਜ ਸਾਹਿਬ ਨੇ ਕਿਰਪਾ ਕੀਤੀ ਵੀ ਹੌਲੀ ਹੌਲੀ।
ਕੇਸ ਰੱਖੇ ਹੋਏ ਸੀ ਕਿ ਕੇਸ ਵੀ ਨਹੀਂ ਰੱਖੇ ਸੀ?
ਨਹੀਂ ਜੀ ਬਿਲਕੁਲ
ਕੇਸ ਵੀ ਨਹੀਂ ਸੀਗੇ ਜੀ।
ਕਿਸੇ ਦੇ ਵੀ ਕੇਸ ਨਹੀਂ ਸੀਗੇ?
ਨਹੀਂ ਨਹੀਂ
ਤਿੰਨਾਂ ਦੇ?
ਹਾਂਜੀ।
ਹਾਂਜੀ। ਤੇ ਉਸ ਤੋਂ ਬਾਅਦ ਫਿਰ ਉਹ ਕਲਾਸ ਦੇ ਵਿੱਚ ਜਾਣਾ ਸ਼ੁਰੂ ਕੀਤਾ, ਦਸਤਾਰਾਂ ਸਿੱਖੀਆਂ, ਹੌਲੀ ਹੌਲੀ ਮੁੱਢਲੀ ਜਾਣਕਾਰੀ ਕਿ 5 ਪਿਆਰੇ ਸਾਹਿਬਾਨ, 10 ਗੁਰੂ ਸਾਹਿਬਾਨ। ਉਸ ਤੋਂ ਬਾਅਦ ਫਿਰ ਹੌਲੀ ਹੌਲੀ ਗੁਰੂ ਸਾਹਿਬਾਨ ਦਾ ਜਿਹੜਾ ਪੂਰਾ ਜੀਵਨ ਆ ਉਹਦੇ ਤੇ ਆਏ, Gurbani ਸੰਥਿਆ, ਮਤਲਬ ਇੱਦਾਂ ਕਰਕੇ ਕਲਾਸ ਦੇ ਵਿੱਚ ਅੱਗੇ ਫਿਰ ਹੁਣ ਜਿਹੜਾ ਕਲਾਸ ਜਿਹੜੀ ਹੈਗੀ ਉਹ ਆਪਣੇ ਹੈਗੇ 5-7 ਸਿੰਘ ਨੇ, ਅਸੀਂ ਉਹਨਾਂ ਦੇ ਵੱਲੋਂ ਕਲਾਸ ਚਲਾਈ ਜਾਂਦੀ ਆ। ਜਿਹੜੇ ਵੀਰਾ ਪ੍ਰਦੀਪ ਸਿੰਘ ਸੀ, ਹੁਣ ਜਾਂ ਅੱਜ ਜਿਹੜੀ ਜਗ੍ਹਾ 'ਤੇ ਅਸੀਂ ਬੈਠੇ ਹਾਂ, ਜਿਹੜੀ ਜਗ੍ਹਾ ਦੇ ਉੱਤੇ ਅਸੀਂ ਮਤਲਬ ਕਹਿ ਲਓ ਮੁਕਾਮ ਹਾਸਲ ਕੀਤਾ ਹੈ ਨਾ, ਜਾਂ ਅੱਗੇ ਹਜੇ ਤੁਰ ਰਹੇ ਹਾਂ, ਤੇ ਉਹ ਉਹਨਾਂ ਦੀ ਬਦੌਲਤ ਆ, ਕਿਉਂਕਿ ਵੀਰ ਪ੍ਰਦੀਪ ਸਿੰਘ ਬਾਕੀ ਵੀਰ ਜੀ ਹੁਣਾਂ ਨੇ ਵੀ ਬੜਾ ਸਾਥ ਦਿੱਤਾ, ਉਹ ਆਪੋ ਆਪਣੇ ਕੰਮਾਂ ਦੇ ਵਿੱਚ ਨੇ, ਤੇ ਵੀਰ ਪ੍ਰਦੀਪ ਸਿੰਘ ਜੀ ਹੁਣਾਂ ਦੇ ਕਰਕੇ ਫਿਰ ਅਸੀਂ ਹੌਲੀ ਹੌਲੀ ਅੱਗੇ ਚੱਲਦੇ ਗਏ ਤੇ ਹੌਲੀ ਹੌਲੀ ਸੰਗਤ ਨੇ ਬੜਾ ਪ੍ਰੇਮ ਦੇਣਾ ਸ਼ੁਰੂ ਕੀਤਾ। ਫਿਰ ਇੱਧਰ ਨੂੰ ਸਾਡੇ ਮਨ ਦੇ ਵਿੱਚ ਇੱਕ ਗੱਲ ਸੀਗੀ, ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਜੇ ਚਿੱਕੜ ਨੂੰ ਸਾਫ਼ ਕਰਨਾ ਤੇ ਚਿੱਕੜ ਦੇ ਵਿੱਚ ਵੜਨਾ ਪੈਂਦਾ ਹੁੰਦਾ, ਉਹ ਬਸ ਸੇਮ ਗੱਲ ਸਾਡੇ ਮਨ ਦੇ ਵਿੱਚ ਮਹਾਰਾਜ ਵੱਲੋਂ ਹੀ ਆਈ ਕਿ ਜਿਵੇਂ ਬਜ਼ੁਰਗ ਸੀਗੇ ਵੀ ਕਵੀਸ਼ਰੀ ਵਗੈਰਾ ਸਰਵਣ ਕਰਦੇ ਸੀ, ਉਹਨਾਂ ਦੇ ਮਨ ਦਾ ਇਹ ਕਹਿ ਲਓ ਕਿ ਦਿਲ ਦਾ ਇੱਕ ਗਹਿਣਾ ਹੀ ਬਣ ਗਿਆ ਕਵੀਸ਼ਰੀ। ਪਰ ਜਿਹੜੇ ਆਮ ਨੌਜਵਾਨ ਸੀ ਉਹਨਾਂ ਦੇ ਵਿੱਚ ਹਜੇ ਕਵੀਸ਼ਰੀ ਦਾ ਕਰੇਜ਼ ਜਾਂ ਆਪਾਂ ਕਹਿ ਲਈਏ ਕਿ ਇਤਿਹਾਸ ਦਾ ਕਰੇਜ਼ ਬੜਾ ਪਿੱਛੇ ਜੇ ਘੱਟ ਗਿਆ ਸੀ। ਕਿਸਾਨੀ ਮੋਰਚੇ ਤੋਂ ਬਾਅਦ ਬੜਾ ਜ਼ਿਆਦਾ ਇੱਕ ਬਦਲਾਅ ਕਹਿ ਲਈਏ ਆਪਾਂ ਆਇਆ ਵੀ ਮਹਾਰਾਜ ਵੱਲੋਂ ਕਵੀਸ਼ਰ ਜਾਂ ਢਾਡੀ ਸਿੰਘਾਂ ਦੇ ਵੱਲ ਨੂੰ ਜਿਹੜੇ ਸਾਡੀ ਨੌਜਵਾਨੀ ਦਾ ਰੁਝਾਨ ਬੜਾ ਵਧਿਆ।
ਬਿਲਕੁਲ।
ਉਦੋਂ ਮਤਲਬ ਟਰੈਕਟਰਾਂ ਦੇ ਉੱਤੇ ਉਹਨਾਂ ਨੇ ਕਵੀਸ਼ਰੀ ਨੂੰ ਜਿਵੇਂ ਗਾਉਣਾ ਹੈ ਨਾ ਜਾਂ ਉਹਨਾਂ ਨੂੰ ਲਾਉਣਾ, ਅਤੇ ਉਹ ਮਿਊਜ਼ਿਕ ਦੇ ਤਹਿਤ ਇੱਕ ਹੁਣ ਅੱਜ ਜਿਵੇਂ ਜਿੰਨੇ ਵੀ ਤਕਰੀਬਨ ਜਥੇ ਆ ਉਹ ਮਿਊਜ਼ਿਕ ਦੇ ਤਹਿਤ ਜਦੋਂ ਇਤਿਹਾਸ ਨੂੰ ਅੱਗੇ ਰੱਖਦੇ ਆ ਤੇ ਨੌਜਵਾਨ ਜ਼ਿਆਦਾ ਤੋਂ ਜ਼ਿਆਦਾ ਮਤਲਬ ਇੱਧਰ ਨੂੰ ਲੱਗਦੇ ਆ।
ਤੁਹਾਡਾ ਜਨਮ ਸਿੱਖ ਪਰਿਵਾਰ 'ਚ ਹੀ ਹੋਇਆ ਕਿ?
ਹਾਂਜੀ, ਸਿੱਖ
ਹਾਂਜੀ
ਸਿੱਖ
ਪਰਿਵਾਰ 'ਚ।
ਹਾਂਜੀ,
ਜੀ ਜੀ।
ਪਰਿਵਾਰ 'ਚ ਹੀ ਹੋਇਆ, ਪਰ ਛੋਟੇ ਹੁੰਦਿਆਂ ਕੇਸ ਕਟਾਤੇ ਸੀ?
ਬਿਲਕੁਲ ਜੀ। ਜੀ ਜੀ,
ਨਹੀਂ, ਕੇਸ ਨਹੀਂ ਰੱਖੇ ਸੀ ਛੋਟੇ ਹੁੰਦੇ ਰੱਖੇ ਨਹੀਂ।
ਰੱਖੇ ਹੀ ਨਹੀਂ, ਸ਼ੁਰੂ ਤੋਂ ਰੱਖੇ ਹੀ ਨਹੀਂ ਸੀ।
ਜੀ ਜੀ,
ਜੀ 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 ਜੀ
ਜਿਵੇਂ ਪਰਿਵਾਰ ਦਾ ਮਾਹੌਲ ਉਹੋ ਜਿਹਾ ਹੋਣਾ ਹੈ ਕਿ ਕੇਸ ਰੱਖੇ ਨਹੀਂ।
ਜੀ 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 ਜੀ।
ਹਾਂਜੀ ਹਾਂਜੀ।
ਫਾਦਰ ਸਾਹਿਬ ਦੇ ਕੇਸ ਸੀਗੇ ਪਹਿਲਾਂ, ਜਿਵੇਂ ਅਸੀਂ ਦੋਨੋਂ ਸਕੇ ਬ੍ਰਦਰ ਆ ਤੇ ਹਾਂਜੀ, ਤੇ ਉਹਨਾਂ ਨੂੰ ਹੁਣ ਜਦੋਂ ਪੁੱਛੀਦਾ ਕਿ ਭਾਈ ਤੁਸੀਂ ਕਾਹਤੋਂ ਨਹੀਂ ਸਾਡੇ ਕੇਸ ਰੱਖੇ, ਉਹ ਕਹਿੰਦੇ ਕਿ ਵੀ ਜਦੋਂ ਅਸੀਂ ਦੇਖਦੇ ਸੀਗੇ ਕਿ ਵੱਡੇ ਹੋ ਕੇ ਇਹਨਾਂ ਨੇ ਕਟਾ ਹੀ ਦੇਣੇ ਆ, ਤੇ ਸਾਨੂੰ ਐਂ ਸੀਗਾ ਕਿ ਵੀ ਚਲੋ ਕਿ ਵੀ ਵੱਡੇ ਹੋ ਕੇ ਆਪ ਰੱਖਣਗੇ, ਸਮਝਣਗੇ।
ਤੁਸੀਂ ਦੋਨੋਂ ਸਕੇ ਬ੍ਰਦਰ ਹੋ।
ਤੇ ਉਹਨਾਂ ਨੇ ਹੌਲੀ ਹੌਲੀ ਨਾਲ ਨਾਲ ਕਹੋ ਛੋਟੇ ਹੁੰਦਿਆਂ ਨੂੰ ਗੁਰਦੁਆਰਾ ਸਾਹਿਬ ਭੇਜਣਾ ਸ਼ੁਰੂ ਕੀਤਾ, ਸੰਥਿਆ ਹੋਈ ਸਾਡੀ ਗੁਰਦੁਆਰਾ ਸਾਹਿਬ ਤੋਂ, ਤੇ ਫਿਰ ਹੌਲੀ ਹੌਲੀ ਜਿਵੇਂ ਜਿਵੇਂ ਸਮਝ ਆਈ ਤੇ ਫਿਰ ਅਸੀਂ ਆਪ ਹੀ ਇੱਧਰ ਨੂੰ ਚਲੇ ਗਏ, ਕਲਾਸ 'ਚ ਚਲੇ ਗਏ, ਉੱਥੇ ਦਸਤਾਰਾਂ ਸਿੱਖੀਆਂ ਤੇ ਇੱਧਰ ਨੂੰ ਅਸੀਂ ਤੁਰ ਪਏ।
ਉੱਥੇ ਉਦੋਂ ਪਹਿਲੀ ਵਾਰੀ ਫਿਰ ਤੁਸੀਂ ਤੁਹਾਡੇ ਜ਼ਿਹਨ 'ਚ ਆਇਆ, ਆਪਣੇ ਆਪ ਹੀ ਆਇਆ ਮਨ 'ਚ ਕਿ ਉਹਨਾਂ ਨੇ ਫੋਰਸ ਕੀਤਾ ਵੀ ਪਹਿਲਾਂ ਕੇਸ ਰੱਖੋ ਫਿਰ ਅਸੀਂ?
ਨਹੀਂ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਸੀ, ਕਿਉਂਕਿ ਉਹ ਮਤਲਬ ਇੱਕ ਦਸਤਾਰ ਸੈਂਟਰ ਸੀ ਸਭ ਤੋਂ ਪਹਿਲਾਂ ਜਿਹੜੀ ਗੱਲ ਸੀ।
ਅੱਛਾ।
ਦਸਤਾਰ ਸੈਂਟਰ ਤੋਂ ਫਿਰ ਹੌਲੀ ਹੌਲੀ ਮਤਲਬ Gurbani ਦੀ ਸੰਥਿਆ ਜਾਂ ਇਤਿਹਾਸ ਦੇ ਵੱਲ ਨੂੰ ਉਸ ਤੋਂ ਬਾਅਦ ਦੀ ਕਲਾਸ ਲੱਗਦੀ ਹੁੰਦੀ ਸੀਗੀ, 2 ਘੰਟੇ ਦੀ ਕਲਾਸ। ਉਹ ਪਹਿਲਾਂ ਅਸੀਂ ਬਸ ਮਨ ਦੇ ਵਿੱਚ ਇਹੋ ਸੀ ਵੀ ਦਸਤਾਰਾਂ ਸਿੱਖ ਲਈਏ ਹੈ ਨਾ, ਅਤੇ ਉਹ ਦਸਤਾਰਾਂ ਸਿੱਖਣ ਵਾਸਤੇ, ਪੱਗਾਂ ਸਿੱਖਣ ਵਾਸਤੇ ਗਏ ਅਤੇ ਬਸ ਉਹ ਕਲਾਸ ਦੇ ਵਿੱਚੋਂ ਫਿਰ ਆਪਦੇ ਆਪ ਹੀ, ਕਿਉਂਕਿ ਸਾਡੇ ਸ਼ਹੀਦਾਂ ਸਿੰਘਾਂ ਦਾ ਜਿਹੜਾ ਜੀਵਨ ਆ ਨਾ, ਉਹ ਤਕਰੀਬਨ ਲਹੂ ਦੇ ਨਾਲ ਇੱਦਾਂ ਦਾ ਭਿੱਜਿਆ ਹੋਇਆ ਵੀ ਜਦੋਂ ਵੀ ਕੋਈ ਬੰਦਾ ਪੜ੍ਹਦਾ ਵਾ, ਜੇ ਆਪਾਂ ਭਾਵਨਾ ਦੇ ਨਾਲ ਪੜ੍ਹਦੇ ਹਾਂ, ਇੱਕ ਬੱਚੇ ਦਾ ਮਨ ਤਾਂ ਵੈਸੇ ਹੀ ਕਹਿੰਦੇ ਹੁੰਦੇ ਕੋਰਾ ਕਾਗਜ਼ ਹੁੰਦਾ ਵਾ। ਉਹ ਚੀਜ਼ ਨੂੰ ਹੌਲੀ ਹੌਲੀ ਪੜ੍ਹ ਕੇ ਆਪਦੇ ਮਨ ਦੇ ਵਿੱਚ ਹੋਇਆ ਕਿ ਵੀ ਅਸੀਂ ਕਿੱਧਰਲੀ ਕਤਾਰ ਦੇ ਵਿੱਚ ਖੜ੍ਹੇ ਸੀ, ਅਸੀਂ ਵੀ ਕਿੱਧਰ ਨੂੰ ਆ ਗਏ। ਫਿਰ ਹੌਲੀ ਹੌਲੀ ਬਾਕੀ ਇਹੀ ਹੁੰਦਾ ਵੀ ਗੁਰੂ ਸਾਹਿਬ ਦੀ ਕਿਰਪਾ ਤੋਂ ਬਿਨਾਂ ਕੁਝ ਵੀ ਨਹੀਂ ਹੁੰਦਾ। ਬੰਦੇ ਦੇ ਮਨ 'ਚ ਨਾ ਭਾਵਨਾ ਜਾਗਦੀ ਆ, ਨਾ ਪ੍ਰੇਮ ਜਾਗਦਾ, ਅਤੇ ਉਹ ਤਾਂ ਸ਼ੁਕਰ ਆ ਛੇਵੇਂ ਪਾਤਸ਼ਾਹ ਮਹਾਰਾਜ ਆ ਜਿਨ੍ਹਾਂ ਨੇ ਮਤਲਬ ਇੱਥੋਂ ਤੱਕ ਅੱਜ ਤੱਕ ਲੈ ਕੇ ਆਂਦਾ, ਅਤੇ ਉਹਨਾਂ ਦੇ ਕਰਕੇ ਬਸ ਮਨ ਦੇ ਵਿੱਚ ਗੱਲ ਆਈ ਸੀ।
ਫਿਰ ਜਦੋਂ ਤੁਸੀਂ ਸਾਖੀਆਂ ਸੁਣੀਆਂ ਜਾਂ ਤੁਸੀਂ ਜਦੋਂ ਸ਼ਹੀਦ ਸਿੰਘਾਂ ਦਾ ਜ਼ਿਕਰ ਕਰ ਰਹੇ ਹੋ ਜਾਂ 84 ਦਾ ਜਦੋਂ ਤੁਹਾਡੇ ਜ਼ਿਹਨ 'ਚ ਜ਼ਿਕਰ ਆਇਆ ਹੋਣਾ, ਉਹਨੇ ਤਬਦੀਲ ਕੀਤਾ ਅੰਦਰੋਂ, ਬਦਲਿਆ ਤੁਹਾਨੂੰ?
ਜੀ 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 ਜੀ, ਬਿਲਕੁਲ ਜੀ ਬਿਲਕੁਲ, ਕਿਉਂਕਿ ਸ਼ੁਰੂ ਤੋਂ ਮਤਲਬ ਇਤਿਹਾਸ ਅਸੀਂ ਇਸ ਤਰੀਕੇ ਨਾਲ ਪੜ੍ਹਿਆ ਜਾਂ ਅਸੀਂ ਸੁਣਿਆ, ਜਿਵੇਂ ਵੀਰ ਜੀ ਹੁਣਾਂ ਨੇ ਕੁਛ ਵੀ ਮਤਲਬ ਸਾਡੇ ਸਾਹਮਣੇ ਰੱਖਿਆ ਨਾ, ਉਹ ਇੱਕ ਥੋਪਿਆ ਨਹੀਂ। ਜਿਵੇਂ ਅਸੀਂ ਕਹਿੰਦੇ ਹਾਂ ਨਾ ਕਿਸੇ ਨੂੰ ਕਿ ਇਤਿਹਾਸ ਦੱਸ ਕੇ ਕਹਿੰਦੇ ਵੀ ਤੂੰ ਆ ਅੰਮ੍ਰਿਤ ਛਕ, ਉਹ ਚੀਜ਼ ਉਹਨਾਂ ਨੇ ਨਹੀਂ ਕੀਤੀ। ਅਸੀਂ ਉਹਨਾਂ ਨੂੰ ਸਗੋਂ ਦੀ ਜਾ ਕੇ ਕਿਹਾ, ਇਤਿਹਾਸ ਸੁਣ ਕੇ ਜਾਂ ਮਨ 'ਤੇ ਇੱਦਾਂ ਮਤਲਬ ਪ੍ਰਭਾਵ ਪਿਆ, ਅਸੀਂ ਆਪ ਉਹਨਾਂ ਨੂੰ ਜਾ ਕੇ ਕਿਹਾ ਕਿ ਵੀਰ ਜੀ ਅਸੀਂ ਅੰਮ੍ਰਿਤ ਛਕਣਾ। ਫਿਰ ਘਰੋਂ ਵੀ ਕਈ ਗੱਲਾਂ ਹੁੰਦੀਆਂ ਵਾ ਕਿ ਤੁਸੀਂ ਸੰਭਾਲ ਲਓਗੇ ਜਾਂ ਮਤਲਬ ਵੀ ਰਹਿਤ ਜਿਹੜੀ ਆ ਤੁਸੀਂ ਰੱਖ ਲਓਗੇ, ਅਤੇ ਉਦੋਂ ਮਤਲਬ ਇੰਨੀ ਹੈਲੋ ਸਮਝ ਨਹੀਂ ਸੀਗੀ, ਉਦੋਂ ਤਾਂ ਬਸ ਇੱਦਾਂ ਹੀ ਕਹਿ ਤਾ ਵੀ ਕੋਈ ਗੱਲ ਨਹੀਂ, ਮਹਾਰਾਜ ਆਪੇ ਜਿਹੜਾ ਅੰਮ੍ਰਿਤ ਛਕਾਊਗਾ ਅਤੇ ਉਹ ਬਲ ਵੀ ਦੇਊਗਾ ਵੀ ਆਪੇ।
ਨਿਭਾਉਣ ਦਾ ਬਲ ਵੀ ਦੇਊਗਾ ਉਹ।
ਬਿਲਕੁਲ ਬਿਲਕੁਲ ਜੀ, ਨਿਭਾਉਣ ਦਾ ਬਲ ਵੀ ਦੇਊਗਾ। ਬਸ ਇੱਦਾਂ ਕਰਕੇ ਫਿਰ ਘਰਦਿਆਂ ਨੂੰ ਵੀ ਲੱਗਾ ਕਿ ਹਾਂ ਜੇ ਇਹਨਾਂ ਦਾ ਮਾਣ ਆ ਤੇ ਇਹਨਾਂ ਨੂੰ ਛਕਾ ਦੇਣਾ ਚਾਹੀਦਾ, ਕਿਉਂਕਿ ਹਵਾ ਪਹਿਲਾਂ ਤੋਂ ਹੀ ਆਪਾਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਕਿੱਦਾਂ ਦੀ ਚੱਲੀ ਆ, ਨਸ਼ਿਆਂ ਦੀ ਜਾਂ ਮਤਲਬ ਸਾਡੇ ਇੱਦਾਂ ਦੇ ਗੀਤਾਂ ਦੀ, ਜਿਨ੍ਹਾਂ ਦੇ ਕਰਕੇ ਵੀ ਪਹਿਲਾਂ ਤੋਂ ਹੀ ਪਲੇਟਫਾਰਮ ਹੀ ਆਪਣਾ ਚੇਂਜ ਹੋ ਗਿਆ ਹੈ ਨਾ, ਰਾਹ ਹੀ ਚੇਂਜ ਹੋ ਗਿਆ, ਤਾਂ ਉਹਦੇ ਕਰਕੇ ਫਿਰ
ਹੂੰ। ਸਭ ਤੋਂ ਵੱਧ ਪ੍ਰਭਾਵਿਤ ਕੀਤੋਂ? ਸੰਤਾਂ ਤੋਂ ਪ੍ਰਭਾਵਿਤ ਹੋਏ ਹੋ? ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ? ਕਿਹਦੇ ਜੀਵਨ ਤੋਂ ਪ੍ਰਭਾਵਿਤ ਹੋਏ ਹੋ ਕਿ ਤੁਸੀਂ ਕਈ ਵਾਰੀ ਇਹ ਹੁੰਦਾ ਨਾ ਕਿ ਉਹੋ ਜਿਹਾ ਜੀਵਨ ਬਣਾਉਣ ਦੀ ਬੰਦਾ ਢਾਲਣ ਦੀ ਕੋਸ਼ਿਸ਼ ਕਰਦਾ ਹੈ।
ਤਕਰੀਬਨ ਜੀ ਜੀ ਜਦੋਂ ਆਪਾਂ ਸ਼ੁਰੂ ਤੋਂ ਇਤਿਹਾਸ ਪੜ੍ਹਨਾ ਸ਼ੁਰੂ ਕਰਦੇ ਆ ਨਾ, ਵੈਸੇ ਜੇ ਅਸੀਂ ਮੇਰੇ ਮਨ ਦੀ ਮੈਂ ਗੱਲ ਦੱਸਾਂ ਤੇ ਸਭ ਤੋਂ ਪਹਿਲਾਂ ਨਾ ਆਪਾਂ ਨੂੰ ਇੱਕ ਟਰੈਕਟ ਹੁੰਦਾ ਸੀ ਖੂਨ ਸ਼ਹੀਦਾਂ ਦਾ।
ਜੀ।
ਉਹ ਟਰੈਕਟ ਅੱਜ ਵੀ ਮਤਲਬ ਗੁਰਦੁਆਰਾ ਸਾਹਿਬ ਜਾਂ ਆਪਾਂ ਉਹ ਫ੍ਰੀ ਲਿਟਰੇਚਰ ਦੇ ਵਿੱਚ ਆਪਾਂ ਨੂੰ ਮਿਲ ਜਾਂਦਾ। ਉਹ ਮੈਨੂੰ ਘਰੋਂ ਮਿਲਿਆ ਸੀਗਾ ਤੇ ਉਹਦੇ ਵਿੱਚ ਸੀ ਭਾਈ ਮਨੀ ਸਿੰਘ ਜੀ ਦਾ ਜੀਵਨ।
ਜੀ।
ਤੇ ਭਾਈ ਮਨੀ ਸਿੰਘ ਜੀ ਦੇ ਜੀਵਨ ਨੂੰ ਪੜ੍ਹ ਕੇ ਮਤਲਬ ਮਨ ਦੇ ਵਿੱਚ ਇੱਦਾਂ ਆਇਆ, ਮੇਰੇ ਮਨ 'ਚ ਸਿਰਫ ਸਟੋਰੀ ਬਣੀ ਸੀ, ਕਿਉਂਕਿ ਉਦੋਂ ਛੋਟੇ ਹੁੰਦੇ ਸੀ ਬੱਚੇ ਵੀ ਇੱਦਾਂ ਹੀ ਹੁੰਦਾ ਸੀ ਵੀ ਇੱਕ ਸਟੋਰੀ ਆ।
ਹੂੰ।
ਕਲਾਸ ਦੇ ਵਿੱਚ ਜਾਣ ਕਰਕੇ ਮੈਨੂੰ ਉਹਦੀ ਰਿਐਲਿਟੀ ਦਾ ਪਤਾ ਲੱਗਾ ਕਿ ਵੀ ਉਹ ਸਿਰਫ ਸਟੋਰੀ ਨਹੀਂ ਗੀ, ਉਹ ਅਸਲੀਅਤ ਦੇ ਵਿੱਚ ਵਾਪਰੀ ਹੋਈ ਕਹਾਣੀ ਆ, ਹਨਾ। ਤੇ ਉਹ ਚੀਜ਼ ਨੇ ਮਨ 'ਤੇ ਇੰਨਾ ਕੁ ਅਸਰ ਕੀਤਾ ਤੇ ਮਤਲਬ ਉਹ ਫਿਰ ਮਨ ਦੇ ਵਿੱਚ ਗੱਲ ਆਈ ਕਿ ਹੋਰ ਸ਼ਹੀਦਾਂ ਦੇ ਬਾਰੇ ਪੜ੍ਹਨਾ। ਫਿਰ ਉਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਜਾਂ ਹੋਰ ਭਾਈ ਤਾਰੂ ਸਿੰਘ ਜੀ, ਉਹਨਾਂ ਦੇ ਜੀਵਨ ਨੂੰ ਪੜ੍ਹਿਆ। ਫਿਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸੰਤ ਕਰਤਾਰ ਸਿੰਘ ਜੀ, ਮਤਲਬ ਉਹਨਾਂ ਸਿੰਘਾਂ ਦੇ ਜੀਵਨਾਂ ਨੂੰ ਪੜ੍ਹਿਆ ਤੇ ਫਿਰ ਕਹਿ ਲਓ ਕਿ ਮਨ ਦੇ ਵਿੱਚ ਉਹ ਸਮਾਂ ਬਣਿਆ।
ਤੁਸੀਂ ਕਿਹਦੇ ਤੋਂ ਪ੍ਰਭਾਵਿਤ?
ਉਹ ਨਾ ਬਾਈ ਜੀ, ਹਾਂਜੀ, ਉਹ ਕਲਾਸ ਹੀ ਸਾਡੀ ਇੱਦਾਂ ਦੀ ਹੈ, ਜਿੱਦਾਂ ਬੱਚੇ ਛੋਟੇ ਛੋਟੇ ਆਉਂਦੇ ਸੀਗੇ ਉਹਦੇ ਵਿੱਚ, ਅਤੇ ਉਹਦੇ ਵਿੱਚ ਜਿੱਦਾਂ ਬੱਚਿਆਂ ਦੇ ਲੈਵਲ ਦਾ ਇਤਿਹਾਸ ਹੁੰਦਾ, ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਜਾਂ ਸਾਡੇ ਜਿਹੜੇ ਮਤਲਬ ਭਾਈ ਤਾਰੂ ਸਿੰਘ ਜੀ ਦਾ ਇਤਿਹਾਸ, ਉਹ ਨਿੱਕੇ ਨਿੱਕੇ ਬੱਚਿਆਂ ਨੂੰ ਜਿੰਨਾ ਕੁ ਸਮਝ ਆ ਸਕਦਾ ਸੀ ਬੜੇ ਸੌਖੇ ਜਿਹੇ ਢੰਗ ਨਾਲ ਵੀਰ ਜੀ ਹੁਣਾਂ ਨੇ ਸਾਨੂੰ ਸਮਝਾਉਣਾ।
ਹਾਂ।
ਅਤੇ ਉਹ ਜਿਵੇਂ ਜਿਵੇਂ ਹੌਲੀ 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 ਅੱਗੇ ਚੱਲਦੇ ਗਏ ਅਤੇ ਪਤਾ ਲੱਗਿਆ ਕਿ ਇੱਦਾਂ ਵੀ ਹੋ ਸਕਦਾ ਆ, ਇੱਦਾਂ ਵੀ ਹੁੰਦਾ ਆ, ਅਤੇ ਫਿਰ ਮਨ ਦੇ ਵਿੱਚ ਆਪ ਹੀ ਭਾਵਨਾ ਹੀ ਬਣ ਗਈ ਕਹਿ ਲਓ ਮਹਾਰਾਜ ਵੱਲੋਂ ਹੀ।
ਫਿਰ ਇਹ ਇੱਕ ਤਾਂ ਇਹ ਹੋ ਗਿਆ ਕਿ ਇਤਿਹਾਸ ਨਾਲ ਜੁੜੇ ਸੰਥਿਆ ਲਈ ਤੁਸੀਂ, ਪਰ ਗਾਇਕੀ ਬਹੁਤ ਵੱਖਰੀ ਚੀਜ਼ ਹੈ ਗਾਉਣਾ, ਇਹਦੀ ਟ੍ਰੇਨਿੰਗ ਫਿਰ ਕਿੱਥੋਂ ਲਈ?
ਜੀ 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 ਜੀ।
ਇਹਦੀ ਸ਼ੁਰੂਆਤ ਜਿਹੜੀ ਸਾਡੀ ਹੋਈ ਸੀਗੀ ਉਹ ਉਸੇ ਕਲਾਸ 'ਚੋਂ ਹੀ ਹੋਈ ਸੀਗੀ।
ਪਹਿਲਾਂ ਤੋਂ
ਜਿੱਦਾਂ ਮੰਨ ਲਓ ਬੱਚਿਆਂ ਨੂੰ ਹੁੰਦਾ ਕਿ ਇੱਕ ਇੱਕ ਕਵਿਤਾ ਯਾਦ ਕਰਾਤੀ, ਅਤੇ ਉਸ ਤੋਂ ਬਾਅਦ ਜਿੱਦਾਂ ਮੁਕਾਬਲੇ ਰੱਖਣੇ ਬੱਚਿਆਂ ਦੇ, ਦਸਤਾਰਾਂ ਸਿਖਾਈਆਂ ਉਹਨਾਂ ਨੂੰ, ਅਤੇ 2-3 ਮਹੀਨਿਆਂ ਬਾਅਦ ਉਹਨਾਂ ਦਾ ਮੁਕਾਬਲਾ ਰੱਖ ਲਿਆ, ਫਿਰ ਉਹਨਾਂ ਨੂੰ ਸਨਮਾਨਿਤ ਕੀਤਾ ਕਿ ਉਤਸ਼ਾਹ ਜਿਹਾ ਹੋ ਜਾਣਾ। ਅਤੇ ਉਹਦੇ ਵਿੱਚ ਮਾਪਿਆਂ ਨੇ ਆਉਣਾ, ਸਾਰੇ ਬੱਚਿਆਂ ਨੇ ਜਾਂ ਪਿੰਡ ਦਾ ਇਕੱਠ ਕਰਨਾ, ਉਹਦੇ ਵਿੱਚ ਇੱਕ ਇੱਕ ਕਵਿਤਾ ਯਾਦ ਕਰਵਾਉਣੀ। ਅਤੇ ਫਿਰ ਹੌਲੀ ਹੌਲੀ ਜਿਵੇਂ ਕਹਿ ਲਓ ਕਿ ਵੀ ਮੁਕਾਬਲੇ ਹੁੰਦੇ ਸੀਗੇ, ਜਿਵੇਂ ਕਵੀਸ਼ਰੀ ਦੇ ਕੁਛ ਕੁ ਹੁੰਦੇ ਸੀਗੇ, ਉਹਨਾਂ ਦੇ ਵਿੱਚ ਵੀਰ ਜੀ ਹੁਣਾਂ ਵੱਲੋਂ ਸਾਨੂੰ ਲੈ ਕੇ ਜਾਣਾ। ਫਿਰ ਹੌਲੀ ਹੌਲੀ ਇਲਾਕੇ ਦੇ ਸਿੰਘਾਂ ਨੂੰ ਜਿਵੇਂ ਪਤਾ ਲੱਗਿਆ ਕਿ ਵੀ ਇਹ ਸਿੰਘ ਗਾ ਲੈਂਦੇ ਨੇ, ਅਤੇ ਉਹਨਾਂ ਨੇ ਆਪਣੇ ਸਮਾਗਮ ਕਰਵਾਉਣੇ ਅਤੇ ਵੀ ਮਤਲਬ ਸਿੰਘਾਂ ਨੂੰ ਉਤਸ਼ਾਹਿਤ ਕਰਨਾ ਵੀ ਬੱਚੇ ਆ।
ਸੱਦ ਲੈਣਾ ਤੁਹਾਨੂੰ
ਹਾਂਜੀ, ਬੁਲਾ ਲੈਣਾ ਉਹਨਾਂ ਨੇ। ਫਿਰ ਜਦੋਂ ਵੀਰ ਜੀ ਹੋਰਾਂ ਨੂੰ ਪਤਾ ਲੱਗਿਆ, ਜਿੱਦਾਂ ਆਪਣੇ ਗੁਰਸ਼ਰਨ ਸਿੰਘ ਜੀ ਹੋਰਾਂ ਨੇ ਦੱਸਿਆ ਕਿ ਵੀ ਪ੍ਰਦੀਪ ਵੀਰ ਜੀ ਹਨਾ, ਉਹਨਾਂ ਦੀ ਇੱਕ ਖਾਸ ਭੂਮਿਕਾ ਸਾਡੀ ਜ਼ਿੰਦਗੀ ਦੇ ਵਿੱਚ ਕਿ ਵੀ ਉਹਨਾਂ ਨੇ ਜਿਹੜਾ ਮਤਲਬ ਇਹ ਸਾਨੂੰ ਬਹੁਤ ਸਾਥ ਦਿੱਤਾ, ਮਤਲਬ ਉਹਨਾਂ ਨੇ ਤੋਰਿਆ ਕਹਿ ਲਓ ਇੱਕ ਹਿਸਾਬ ਦਾ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਵੀ ਹਾਂ ਹੁਣ ਇੱਕ ਟਰੈਕ ਦੇ ਉੱਪਰ ਚੜ੍ਹਨ ਜਾ ਰਿਹਾ ਹਨਾ, ਉਹਨਾਂ ਨੂੰ ਪਤਾ ਲੱਗਾ, ਫਿਰ ਉਹਨਾਂ ਨੇ ਸਾਨੂੰ ਮਤਲਬ ਬਾਪੂ ਜੀ ਹੋਰਾਂ ਨਾਲ ਮਿਲਾਇਆ, ਬਾਪੂ ਲਾਲ ਸਿੰਘ ਜੀ ਹੋਰਾਂ ਨਾਲ।
ਅੱਛਾ।
ਫਿਰ ਉੱਧਰੋਂ ਸਿੱਖੇ ਤੇ ਫਿਰ ਨਾਲ ਦੀ ਨਾਲ ਜਿਵੇਂ ਸਾਨੂੰ ਪਤਾ ਲੱਗਿਆ ਕਿ ਵੀ ਮਿਊਜ਼ਿਕ ਦੀ BA ਵੀ ਅਸੀਂ ਕੀਤੀ ਨਾਲ।
ਅੱਛਾ।
ਹਾਂਜੀ।
ਕਿੱਥੋਂ ਕੀਤੀ ਉਹ?
ਬਰਜਿੰਦਰਾ ਕਾਲਜ ਫਰੀਦਕੋਟ।
ਫਰੀਦਕੋਟ ਤੋਂ।
ਹਾਂਜੀ।
ਕਈ ਵਾਰੀ ਇਹ ਨਹੀਂ ਆਉਂਦਾ ਜ਼ਿਹਨ 'ਚ, ਮੈਂ ਇੱਕ ਐਸੇ ਨੌਜਵਾਨ ਨੂੰ ਜਾਣਦਾ ਜਿਹਦੀ ਆਵਾਜ਼ ਬਾਕਮਾਲ ਸੀ, ਉਹਦੇ ਪਿਤਾ ਰਾਗੀ ਸਿੰਘ ਸੀਗੇ।
ਅੱਛਾ ਜੀ।
ਤੇ ਬਾਅਦ 'ਚ ਉਹਨੇ ਉਹੀ ਗਾਇਕੀ ਚੂਜ਼ ਕੀਤੀ ਜਿਹੜੀ ਆਮ ਅੱਜ ਕੱਲ੍ਹ ਜੋ ਪ੍ਰਚਲਿਤ ਹੈ। ਤੁਹਾਡੇ ਜ਼ਿਹਨ 'ਚ ਕਦੇ ਨਹੀਂ ਆਇਆ ਉਸ ਵੱਲ ਕਿ ਉਸ ਤਰ੍ਹਾਂ ਦੇ ਮਿਊਜ਼ਿਕ ਵੱਲ ਜਾਣਾ?
ਨਹੀਂ, ਉੱਦਾਂ ਮਨ ਦੇ ਵਿੱਚ, ਕਿਉਂਕਿ ਪਹਿਲਾਂ ਤੋਂ ਸ਼ੁਰੂ ਤੋਂ ਹੀ ਮਨ ਦੇ ਵਿੱਚ ਇਹ ਗੱਲ ਬੈਠੀ ਹੋਈ ਆ ਕਿ ਜਿਵੇਂ ਮਹਾਰਾਜ ਕਹਿੰਦੇ ਨਾ ਵੀ ਸੰਸਾਰ ਸੁਪਨੇ ਵਰਗਾ, ਤੇ ਉਹ ਗੱਲ ਹੁੰਦੀ ਆ ਕਿ ਆਪਦੇ ਜੀਵਨ ਨੂੰ ਜੀਵਨ 'ਚ ਕੰਮ ਹੀ ਇੱਦਾਂ ਦਾ ਕਰੋ ਕਿ ਤੁਹਾਨੂੰ ਸ਼ਰਮਿੰਦਾ ਨਾ ਹੋਣਾ ਪਵੇ। ਜਿਵੇਂ ਚਾਰ ਬੰਦੇ ਖੜ੍ਹੇ ਆ, ਤੁਹਾਨੂੰ ਕੋਈ ਇਹ ਗੱਲ ਕਵੇ ਵੀ ਇਹਦਾ ਗਾਣਾ ਆਇਆ ਸੁਣਾ, ਹਨਾ, ਤੇ ਉੱਥੇ ਖੜ੍ਹਿਆਂ ਨੂੰ ਹੁਣ ਜੇ ਤਾਂ ਉੱਦਾਂ ਦਾ ਆਇਆ ਵੀ ਹੱਥ ਫੜਨ ਵਾਲਾ, ਬਾਂਹ ਫੜਨ ਵਾਲਾ, ਤੇ ਉੱਥੇ ਸੁਣਾਉਣ ਲੱਗੇ ਨੂੰ ਵੀ ਸ਼ਰਮ ਆਊਗੀ ਜੇ ਭੈਣਾਂ ਕੋਲ ਬੈਠੀਆਂ, ਮਾਵਾਂ ਕੋਲ ਬੈਠੀਆਂ। ਤੇ ਜਿੱਥੇ ਜਾ ਕੇ ਚਲੋ ਜਿਹੜਾ ਮਹਾਰਾਜ ਦਾ ਜੱਸ ਆ, ਉਹ ਜਿੱਥੇ ਜਾ ਕੇ ਮਰਜ਼ੀ ਤੁਸੀਂ ਗਾਓ, ਤੁਹਾਨੂੰ ਸ਼ਰਮਿੰਦਾ ਨਹੀਂ ਹੋਣਾ ਪੈਂਦਾ, ਤੁਹਾਡੀ ਸਲਾਹਤ ਹੀ ਹੋਊਗੀ। ਬਸ ਉਹ ਮਨ ਦੇ ਵਿੱਚ ਗੱਲ ਆ ਜਾਂਦੀ ਕਿਤੇ ਨਾ ਕਿਤੇ ਕਿ ਜੇ ਮਹਾਰਾਜ ਨੇ ਇਹ ਗੁਣ ਬਖਸ਼ਿਆ ਵਾ, ਕਿਉਂਕਿ ਬੰਦਾ ਕੁਛ ਵੀ ਨਹੀਂ ਜੀ ਕਰਨ ਵਾਲਾ, ਸਾਰਾ ਕੁਝ ਗੁਰੂ ਸਾਹਿਬ ਕਰਨ ਵਾਲੇ ਆ, ਹਨਾ, ਬੰਦਾ ਸਿਰਫ ਉਦਮ ਕਰ ਸਕਦਾ ਵਾ। ਤਾਂ ਉਹ ਮਹਾਰਾਜ ਨੇ ਚਲੋ ਇਹ ਬਲ ਦਿੱਤਾ, ਇਹ ਕਿਰਪਾ ਕੀਤੀ ਵੀ ਅਸੀਂ ਇੱਧਰ ਨੂੰ ਆਏ। ਔਰ ਇੱਕ ਹੋਰ ਵੱਡੀ ਗੱਲ ਇਹ ਆ ਕਿ ਸਿੰਗਿੰਗ ਦੇ ਨਾਲ ਨਾਲ ਨਾ ਸਾਨੂੰ ਗੁਰੂ ਸਾਹਿਬ ਨੇ ਇੰਨੀ ਕੁ ਬਖਸ਼ਿਸ਼ ਕੀਤੀ ਆ, ਜਿਹੜੀ ਚੀਜ਼ ਸਾਨੂੰ ਚਾਹੀਦੀ ਸੀ, ਜੋ ਵੀ ਸਾਨੂੰ ਚਾਹੀਦਾ ਸੀ, ਉਹ ਸਾਡੇ ਸਾਹਮਣੇ ਪਹਿਲਾਂ ਤੋਂ ਪਿਆ ਸੀ। ਮਤਲਬ ਸਾਨੂੰ ਜਿਵੇਂ ਕਿ
ਜਿਵੇਂ ਕਿ ਮਤਲਬ ਇਹ ਮਟੀਰੀਅਲਿਸਟਿਕ ਗੱਲ ਕਰ ਰਹੇ ਹੋ ਵੀ ਜੇ ਕੋਈ ਪੈਸਾ ਚਾਹੀਦਾ ਸੀ ਜਾਂ ਗੱਡੀਆਂ ਕਾਰਾਂ ਚਾਹੀਦੀਆਂ ਸੀ?
ਨਹੀਂ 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 ਨਹੀਂ, ਜਿੱਦਾਂ ਹੁਣ ਅਸੀਂ ਗਾਉਣਾ ਹੈ, ਠੀਕ ਹੈ, ਕੁਝ ਕੁ ਇਤਿਹਾਸ ਇੱਦਾਂ ਦੇ ਆ ਜਿਹੜੇ ਪਹਿਲਾਂ ਢਾਡੀਆਂ ਵੱਲੋਂ, ਕਵੀਸ਼ਰਾਂ ਵੱਲੋਂ ਨਹੀਂ ਗਾਏ ਗਏ ਜਾਂ ਬਹੁਤ ਘੱਟ ਗਾਏ ਗਏ ਆ, ਠੀਕ ਹੈ। ਇੱਕ ਇਤਿਹਾਸ ਦੇ ਵਿੱਚ ਸਾਖੀ ਹੁੰਦੀ ਭਾਈ ਮੁਗਲੂ ਜੀ ਦੀ।
ਹੂੰ
ਭਾਈ ਮੁਗਲੂ ਜੀ ਦਾ ਇਤਿਹਾਸ ਢਾਡੀ ਸਿੰਘਾਂ ਦੇ ਵਿੱਚ ਦੋ ਤਿੰਨ ਸਿੰਘਾਂ ਨੇ ਗਾਇਆ, ਕਵੀਸ਼ਰੀ ਦੇ ਵਿੱਚ ਉਹ ਇਤਿਹਾਸ ਹੈ ਨਹੀਂ ਗਾ। ਤਾਂ ਮਤਲਬ ਉਹ ਜਦੋਂ ਸਾਡੇ ਮਨ ਦੇ ਵਿੱਚ ਗੱਲ ਆਈ ਕਿ ਇਹ ਇਤਿਹਾਸ ਕੀਤਾ ਜਾਵੇ, ਸਾਡੇ ਜਥੇ ਦੇ ਆਪਣੇ ਲਿਖਾਰੀ ਆ ਭਾਈ ਲਖਵੀਰ ਸਿੰਘ ਕੋਮਲ ਆਲਮ ਵਾਲਾ, ਬਾਘੇ ਪੁਰਾਣੇ ਦੇ ਕੋਲੇ ਪਿੰਡ ਆ। ਜਿੰਨੇ ਸਾਡੇ ਇਤਿਹਾਸ ਲਿਖੇ ਜਾਂਦੇ ਆ, ਜਿੰਨੇ ਇਤਿਹਾਸ ਦੀਆਂ ਕਵਿਤਾਵਾਂ ਆਉਂਦੀਆਂ, ਸਾਰੀਆਂ ਕਵਿਤਾਵਾਂ ਦੀ ਸੇਵਾਵਾਂ ਉਹ ਕਰਦੇ ਆ। ਕਿਉਂਕਿ ਸਾਨੂੰ ਇਸ ਚੀਜ਼ ਦਾ ਇਹ ਸੀਗਾ ਕਿ ਜੇ ਅਸੀਂ ਨਵਾਂ ਇਤਿਹਾਸ ਗਾਉਣਾ ਹੈ ਤੇ ਉਹਦੇ ਵਾਸਤੇ ਲਿਖਣ ਦੀ ਕਲਾ ਵੀ ਚਾਹੀਦੀ ਆ ਕਿ ਲਿਖਣਾ ਕਿਹਨੇ ਆ ਇਤਿਹਾਸ। ਤੇ ਉਹਨਾਂ ਦੇ ਉੱਤੇ ਪਹਿਲਾਂ ਤੋਂ ਮਹਾਰਾਜ ਦੀ ਬੜੀ ਬਖਸ਼ਿਸ਼ ਸੀ, ਪਹਿਲਾਂ ਉਹਨਾਂ ਨੇ ਗੀਤ ਵਗੈਰਾ ਲਿਖੇ ਤੇ ਉਸ ਤੋਂ ਬਾਅਦ ਕਹਿ ਲਓ ਮਹਾਰਾਜ ਦੀ ਇਹੋ ਜਿਹੀ ਉਹਨਾਂ 'ਤੇ ਬਖਸ਼ਿਸ਼ ਹੋਈ, ਫਿਰ ਉਹਨਾਂ ਨੇ ਕਵੀਸ਼ਰੀ ਵੱਲ ਨੂੰ ਆਪਣਾ ਮੋੜ ਕੀਤਾ ਤੇ ਸਾਡੇ ਨਾਲ ਮਿਲਾਪ ਹੋਇਆ, ਕਿਉਂਕਿ ਆਲਮ ਵਾਲੇ ਵੀ ਵੀਰ ਜੀ ਉਹਨਾਂ ਦੀ ਕਲਾਸ ਚੱਲਦੀ ਸੀਗੀ। ਬਸ ਉਸ ਤੋਂ ਬਾਅਦ ਫਿਰ ਇਹ ਆ ਵੀ ਕਿ ਸਾਨੂੰ ਸਾਹਮਣੇ ਸਾਰਾ ਕੁਝ ਹੀ ਮਤਲਬ ਪਰੋਸਿਆ ਹੋਇਆ ਹੀ ਮਿਲਿਆ ਕਹਿ ਲਓ ਗੁਰੂ ਸਾਹਿਬ ਦੇ ਵੱਲੋਂ, ਵੀ ਅਸੀਂ ਜੇ ਇੱਕ ਪੈਰ ਪੱਟਿਆ ਤੇ ਸਾਨੂੰ ਜੇ ਕਿਸੇ ਨੂੰ ਇੱਕ ਚੀਜ਼ ਮਿਲਦੀ ਆ, ਸਾਨੂੰ ਤਿੰਨ ਮਿਲੀਆਂ।
ਹੂੰ ਮੈਂ ਚਾਹੁੰਦਾ ਕਿ ਆਪਾਂ ਕੁਝ ਸੁਣਾ ਦਈਏ ਦਰਸ਼ਕਾਂ ਨੂੰ, ਫਿਰ ਉਸ ਤੋਂ ਬਾਅਦ ਅੱਗੇ ਉਹਦੇ ਬਾਰੇ ਜ਼ਿਕਰ ਕਰਦੇ ਹਾਂ। ਸਟੇਟਹੁੱਡ ਤੋਂ ਮੈਂ ਚਾਹੁੰਦਾ ਕਿ ਆਪਾਂ ਸ਼ੁਰੂ ਕਰੀਏ।
ਹਾਂਜੀ ਹਾਂਜੀ
ਹਾਂਜੀ, ਜ਼ਰੂਰ
ਜੀ।
ਛਾਲਾ ਤਾਲੂ ਵਾਲਾ ਨੀਲਾ ਕਿਵੇਂ ਫਿਸਦਾ, ਨਾੜਾਂ ਪਾਟ ਕੇ ਤੇ ਖੂਨ ਕਿਵੇਂ ਰਿਸਦਾ, ਆਜੋ ਚੱਟਣਾ ਸਵਾਦ ਕਿਵੇਂ ਵਿਸਦਾ, ਮਜ਼ਾ ਪੋਟਿਆਂ ਦੇ ਉੱਤੇ ਸੱਪ ਨੂੰ ਲੜਾਉਣ ਦਾ,
ਵੇਲਾ ਆ ਗਿਆ ਏ ਖੁੱਡਾਂ ਵਿੱਚ ਹੱਥ ਪਾਉਣ ਦਾ, ਵੇਲਾ ਆ ਗਿਆ ਏ ਖੁੱਡਾਂ ਵਿੱਚ ਹੱਥ ਪਾਉਣ ਦਾ।
ਉਹ ਸਿੱਖ ਰਾਜ ਦੀ ਮੁਹਿੰਮ ਸ਼ੁਰੂ ਫੇਰ ਤੋਂ, ਜੱਥੇ ਚੱਲ ਪਏ ਪੰਜਾਬ ਨੂੰ ਸਵੇਰ ਤੋਂ। ਸਿੱਖ ਰਾਜ ਦੀ ਮੁਹਿੰਮ ਸ਼ੁਰੂ ਫੇਰ ਤੋਂ, ਜੱਥੇ ਚੱਲ ਪਏ ਪੰਜਾਬ ਨੂੰ ਸਵੇਰ ਤੋਂ, ਪਿੱਛੇ ਬੰਦਾ ਸਿੰਘ ਆਉਂਦਾ ਏ ਨੰਦੇੜ ਤੋਂ, ਕੌਣ ਭੇੜੀਏ ਬਚਾਊਗਾ ਵੀ ਸ਼ੇਰ ਤੋਂ, ਟੀਚਾ ਮਿਥਿਆ ਏ ਸੂਬੇ ਦੀ ਕਚਹਿਰੀ ਢਾਉਣ ਦਾ,
ਵੇਲਾ ਆ ਗਿਆ ਏ ਖੁੱਡਾਂ ਵਿੱਚ ਹੱਥ ਪਾਉਣ ਦਾ, ਵੇਲਾ ਆ ਗਿਆ ਏ ਖੁੱਡਾਂ ਵਿੱਚ ਹੱਥ ਪਾਉਣ ਦਾ।
ਰਾਹ ਡੱਕ ਕੇ ਖਲੋਣਗੇ ਅਕਾਲੀਏ, ਰਾਵੀ ਲੰਘ ਕੇ ਵਿਖਾਵੇ ਅਬਦਾਲੀਏ, ਰਾਹ ਡੱਕ ਕੇ ਖਲੋਣਗੇ ਅਕਾਲੀਏ, ਰਾਵੀ ਲੰਘ ਕੇ ਵਿਖਾਵੇ ਅਬਦਾਲੀਏ, ਜਾਊ ਐਤਕੀ ਕੰਧਾਰ ਤੱਕ ਖਾਲੀਏ, ਉੱਠ ਪਏ ਨੇ ਪੰਜਾਬ ਦੇ ਜਵਾਲੀਏ, ਨਫਾ ਚਰਨ ਲਖਾਰੀ ਮਰ ਕੇ ਜਿਉਣ ਦਾ,
ਵੇਲਾ ਆ ਗਿਆ ਏ ਖੁੱਡਾਂ ਵਿੱਚ ਹੱਥ ਪਾਉਣ ਦਾ, ਵੇਲਾ ਆ ਗਿਆ ਏ ਖੁੱਡਾਂ ਵਿੱਚ ਹੱਥ ਪਾਉਣ ਦਾ। ਹੋ।
ਮੈਂ ਜਦੋਂ ਪਹਿਲੀ ਵਾਰੀ ਇਹ ਸੁਣਿਆ ਸੀ ਤੇ ਚਰਨ ਲਖਾਰੀ ਹੋਣਾ ਦਾ ਨਾਮ ਜਦੋਂ ਆਇਆ ਇਹਦੇ 'ਚ, ਤਾਂ ਮੇਰੇ ਲੂ ਕੰਡੇ ਖੜੇ ਪਹਿਲਾਂ ਤਾਂ ਸੁਣ ਕੇ ਹੋਏ, ਪਰ ਮੈਨੂੰ ਇਹ ਬਹੁਤ ਮਾਣ ਮਹਿਸੂਸ ਹੋਇਆ ਕਿ ਚਰਨ ਲਖਾਰੀ ਇਹੋ ਜਿਹਾ ਕੁਝ ਵੀ ਲਿਖ ਸਕਦਾ ਹੈ।
ਹਾਂਜੀ।
ਇਹ ਕਿਵੇਂ ਤੁਹਾਡਾ ਸਬੱਬ ਬਣਿਆ ਕਿ ਚਰਨ ਲਖਾਰੀ ਹੋਣਾ ਨਾਲ ਮੁਲਾਕਾਤ ਕਿਵੇਂ ਹੋਈ ਔਰ ਇਹ ਕਿਵੇਂ ਲਿਖਿਆ ਉਹਨਾਂ ਨੇ?
ਉਹ ਸ਼ੁਰੂ ਤੋਂ ਪਹਿਲਾਂ ਸਾਡੇ ਮਨ ਦੇ ਵਿੱਚ ਨਾ ਇੱਕ ਗੱਲ ਹੁੰਦੀ ਸੀਗੀ ਕਿ ਛੰਦਾਬੰਦੀ, ਕਿਉਂਕਿ ਸ਼ੁਰੂ ਤੋਂ ਉਹਨਾਂ ਨੇ ਜਿਹੜੇ ਗਾਣੇ ਲਿਖੇ ਨਾ ਉਹ ਤਕਰੀਬਨ ਛੰਦਾਂ ਦੇ ਵਿੱਚ ਆ, ਤੇ ਉਹਨਾਂ ਨੂੰ ਵੇਖ ਕੇ ਸਾਡੇ ਮਨ 'ਚ ਇਹ ਗੱਲ ਆਈ ਕਿ ਜੇ ਛੰਦ ਲਿਖ ਸਕਦਾ ਤੇ ਚਰਨ ਲਖਾਰੀ ਬੜਾ ਵਧੀਆ ਲਿਖ ਸਕਦਾ, ਹੋਰ ਲਿਖਣ ਵਾਲੇ ਵੀ ਬੜੇ ਲਿਖਾਰੀ ਹੈਗੇ ਨੇ। ਤੇ ਫਿਰ ਸਾਡੇ ਮਨ 'ਚ ਗੱਲ ਇਹ ਆਈ।
ਇਹ ਥੋੜਾ ਦਰਸ਼ਕਾਂ ਨੂੰ ਐਕਸਪਲੇਨ ਕਰ ਦਿਓ, ਜਿਹੜੀ ਕਵੀਸ਼ਰੀ ਆ ਉਹ ਛੰਦਬੰਦੀ 'ਚ ਹੁੰਦੀ ਹੈ।
ਜੀ ਜੀ ਜੀ।
ਬਾਬੂ ਰਜਬ ਅਲੀ ਨੇ ਲਿਖਿਆ ਜਾਂ ਹੋਰ 72 ਕਲੀਆ ਛੰਦ।
ਜੀ, 72 ਕਲਾ, ਕੋਰੜਾ ਛੰਦ ਹੋ ਗਿਆ।
ਹਾਂਜੀ, ਥੋੜਾ ਜਿਹਾ ਫਰਕ ਸਮਝਾਓ ਕੀ ਹੁੰਦਾ ਹੈ।
ਇਹਨਾਂ ਦੇ ਵਿੱਚ ਨਾ ਅੱਖਰਾਂ ਦੀ ਗਿਣਤੀ ਹੁੰਦੀ ਹੈ ਜੀ।
ਜੀ।
ਜਿਵੇਂ ਇੱਕ ਛੰਦ ਆ 16 ਅੱਖਰਾਂ ਉਹਦੇ ਇੱਕ ਬੰਦ ਦੇ ਇੱਕ ਲਾਈਨ ਦੇ ਵਿੱਚ ਉਹਦੇ 16 ਅੱਖਰ ਹੁੰਦੇ ਆ, ਠੀਕ ਹੈ ਜੀ।
ਜੀ,
ਮਤਲਬ ਇਦਾਂ ਕਰਕੇ ਜਿਹੜੇ ਅੱਡੋ ਅੱਡ ਛੰਦ ਨੇ, ਉਹਨਾਂ ਛੰਦਾਂ ਦੇ ਵਿੱਚ ਲਾਈਨਾਂ ਦੇ ਵਿੱਚ ਜਿੰਨੀ ਅੱਖਰਾਂ ਦੀ ਗਿਣਤੀ ਹੁੰਦੀ, ਉਹਨਾਂ ਦੇ ਆਧਾਰ ਤੇ ਉਹਨਾਂ ਦੀ ਤਰਜ਼ ਜਾਂ ਉਹਨਾਂ ਦੇ ਆਧਾਰ ਤੇ ਉਹਨਾਂ ਦਾ ਨਾਮ ਰੱਖਿਆ ਜਾਂਦਾ ਨਾ। ਜਿਵੇਂ ਕੋਰੜਾ ਛੰਦ ਹੋ ਗਿਆ, ਲਹਿਰੀਆ ਛੰਦ ਹੋ ਗਿਆ, ਬੈਂਤ ਹੋ ਗਿਆ, ਤੇ ਇਦਾਂ ਕਰਕੇ ਇਹ ਛੰਦ ਕਵਿਸ਼ਰੀ ਦੇ ਵਿੱਚ ਮਤਲਬ ਤਕਰੀਬਨ ਗਾਏ ਜਾਂਦੇ ਆ।
ਜਿਵੇਂ ਜੱਟ ਦੀ ਅਕਲ ਵੀ ਉਹਨਾਂ ਨੇ ਜਦੋਂ ਪਹਿਲਾਂ ਪਹਿਲਾਂ ਉਹਨਾਂ ਦਾ ਚਰਨ ਲਖਾਰੀ ਹੋਣਾ ਦਾ ਜੱਟ ਦੀ ਅਕਲ ਵੇਚ ਕੇ ਫਸਲ
ਹਾਂਜੀ।
ਹਾਂਜੀ ਹਾਂਜੀ ਹਾਂਜੀ
ਲੈ ਲਈ ਰਫਲ ਕਰ ਗਿਆ ਕਤਲ, ਹਨਾ?
ਹਾਂਜੀ ਜੀ।
ਹਾਂਜੀ ਹਾਂਜੀ ਹਾਂਜੀ।
ਉਹ ਇਹ ਛੰਦਬੰਦੀ ਹੋ ਗਈ।
ਇਹ
ਜੀ ਜੀ।
ਤਾਂ ਇਹਦੇ 'ਚ ਅੱਖਰ ਅੱਗੇ ਪਿੱਛੇ ਨਹੀਂ ਹੋ ਸਕਦਾ ਕਿ ਮਾੜਾ ਮੋਟਾ ਇੱਕ ਅੱਧਾ ਉੱਤੇ ਥੱਲੇ ਹੋ ਸਕਦਾ ਹੁੰਦਾ?
ਛੰਦ ਹੈ
ਨਹੀਂ ਜੀ।
ਨਹੀਂ, ਇਹ ਮਤਲਬ ਛੰਦ ਉਹਦੇ ਅੱਖਰ ਪੂਰੇ ਹੀ ਹੁੰਦੇ ਹੁੰਦੇ।
ਨਹੀਂ ਜੀ।
ਪੂਰੇ ਹੀ ਹੁੰਦੇ ਆ।
ਜੀ ਜੀ।
ਹਾਂਜੀ, ਜਿਹੜਾ 72 ਕਲਾ ਛੰਦ ਆ, ਉਹਦੀ ਇੱਕ ਲਾਈਨ 'ਚ 72 ਅੱਖਰ ਹੀ ਆਉਣਗੇ।
ਲਗਾ ਮਾਤਰਾ ਸਾਰਾ ਕੁਝ ਇਹਦਾ ਖਿਆਲ ਰੱਖਣਾ ਪੈਂਦਾ ਜੀ ਉਹਦੇ ਵਿੱਚ, ਕਿ ਜੋ ਛੰਦ ਅਸੀਂ ਲਿਖਣ ਜਾ ਰਹੇ ਹਾਂ ਉਹਦੀ ਲਗਾ ਮਾਤਰਾ ਕੀ ਆ ਅਤੇ ਉਹਦੇ ਅੱਖਰ ਕਿੰਨੇ ਹੋਣਗੇ, ਉਹਨਾਂ ਦਾ ਬਕਾਇਦਾ ਖਿਆਲ ਰੱਖ ਕੇ ਲਿਖਿਆ ਜਾਂਦਾ।
ਹੂੰ। ਤੇ ਫਿਰ ਤੁਸੀਂ ਅਪਰੋਚ ਕੀਤੀ ਕਿ ਪਹਿਲਾਂ ਲਿਖਿਆ ਪਿਆ ਸੀ ਇਹ?
ਨਹੀਂ, ਇਹਦੇ ਦੋ ਪੈਰੇ ਸਿਰਫ ਲਿਖੇ ਪਏ ਸੀ ਉਹਨਾਂ ਕੋਲੇ, ਉਹ ਵੀ 5 ਸਾਲ ਪਹਿਲਾਂ ਤੋਂ।
ਹੂੰ
ਤੇ ਉਹ ਕਿਸੇ ਨੇ ਉਹਨਾਂ ਨੂੰ ਕਿਹਾ ਸੀਗਾ ਵੀ ਇਹ ਗਾਣਾ ਮੈਂ ਕਰੂੰਗਾ, ਤੇ ਪਰ ਉਹ 5 ਸਾਲ ਤਕਰੀਬਨ ਲੰਘ ਗਏ ਵੀ ਉਹ ਕੀਤਾ ਨਹੀਂ ਉਹਨੇ। ਤੇ ਜਦੋਂ ਅਸੀਂ ਉਹਨਾਂ ਦੇ ਕੋਲੇ ਅਪਰੋਚ ਕੀਤੀ, ਵੀਰੇ ਨੇ ਕੰਟੈਕਟ ਕੀਤਾ, ਸਾਡੇ ਮਨ 'ਚ ਤਾਂ ਗੱਲ ਇਹ ਸੀਗੀ ਕਿ ਨਾ, ਕਿਉਂਕਿ ਇੱਕ ਮਨ ਦੇ ਵਿੱਚ ਨਾ ਗੱਲ ਹੁੰਦੀ ਆ ਕਿ ਜਿਹੜਾ ਲਿਖਾਰੀ ਮਤਲਬ ਇੱਕ ਗਾਣੇ ਲਿਖਣ ਵਾਲਾ ਵਾ ਨਾ, ਤੇ ਜੇ ਉਹਦੇ ਤੋਂ ਆਪਾਂ ਇਹੋ ਜਿਹੀ ਚੀਜ਼ ਕੋਈ ਲਿਖਵਾਉਣੀ ਆ, ਤੇ ਸਾਰਿਆਂ ਦੇ ਤਕਰੀਬਨ ਮਨ 'ਚ ਇਹ ਆ, ਅੱਜ ਵੀ ਇਹ ਆ ਕਿ ਜਿਹੜਾ ਚਰਨ ਲਿਖਾਰੀ ਆ ਨਾ, ਉਹ ਥੋੜ੍ਹਾ ਜਿਹਾ ਸੱਭਿਅਕ ਬਾਹਲਾ ਲਿਖਦਾ।
ਹੂੰ। ਇਤਿਹਾਸ। ਹੂੰ
ਮਤਲਬ ਕਹਿਣ ਦਾ ਭਾਵ ਦੂਜੇ ਗੀਤਕਾਰਾਂ ਦੀ ਉਹਦੇ ਕੋਲ ਜਿਹੜੇ ਸਿੰਗਰ ਹੁੰਦੇ ਉਹਨਾਂ ਦੀ ਤਾਂ ਅਪਰੋਚ ਉਹਦੇ ਕੋਲੇ ਹੁੰਦੀ ਨਹੀਂ ਉਹਨਾਂ ਦੇ ਕੋਲ। ਕਿਉਂ? ਕਿਉਂਕਿ ਕਹਿੰਦੇ ਉਹ ਵੀ ਥੋੜ੍ਹਾ ਜਿਹਾ ਸੱਭਿਅਕ ਜ਼ਿਆਦਾ ਲਿਖਦੇ ਆ, ਥੋੜ੍ਹੇ ਕੱਟੜਵਾਦੀ ਜ਼ਿਆਦਾ ਆ, ਸਾਰਿਆਂ ਦੇ ਮਨਾਂ ਦੀ ਵਿਚਾਰ ਸਾਡੀ ਵੀ ਸੀਗੀ। ਤੇ ਫਿਰ ਵੀਰੇ ਹੁਣਾਂ ਦੀ ਆਦਤ ਸੀਗੀ ਕਿ ਵੀਰਾ ਕਹਿੰਦਾ ਵੀ ਇੱਕ ਵਾਰੀ ਪੁੱਛੋ ਤਾਂ ਸਹੀ। ਫਿਰ ਪ੍ਰਦੀਪ ਵੀਰੇ ਨੇ ਉਹਨਾਂ ਨੂੰ ਕਾਲ ਕੀਤੀ, ਗੱਲਬਾਤ ਹੋਈ। ਉਹ ਕਹਿੰਦੇ ਵੀ ਉਹਨਾਂ ਦੇ ਦੱਸਣ ਮੁਤਾਬਕ ਇਹ ਹੈ ਕਿ ਸਾਡੇ ਮਨ 'ਚ ਇੱਕ ਖੁਸ਼ੀ ਹੋਈ ਸੀ ਵੀ ਹਾਂ ਕਿ ਕਵੀਸ਼ਰ ਸਿੰਘ ਵੀ ਗੀਤ ਕਰਨ ਵਾਸਤੇ ਆ ਰਹੇ ਆ।
ਹੂੰ।
ਤੇ ਫਿਰ ਉਹਨਾਂ ਦੇ ਨਾਲ ਅਸੀਂ ਮਿਲੇ, ਗੱਲਬਾਤ ਹੋਈ, ਤੇ ਉਹਨਾਂ ਨੇ ਸਾਨੂੰ ਕਾਫੀ ਆਪਦੇ ਜਿਹੜੇ ਲਿਖੇ ਹੋਏ ਸੀ ਗੀਤ ਉਹ ਸੁਣਾਏ ਵੀ ਕਹਿੰਦੇ ਜਿਹੜਾ ਤੁਹਾਨੂੰ ਠੀਕ ਲੱਗਦਾ ਵੀ ਉਹ ਦੱਸੋ ਨਾ।
ਤੁਸੀਂ ਉਹ ਲੈ ਲਓ।
ਸਾਡਾ ਇੱਕ ਪ੍ਰੋਜੈਕਟ ਸੀਗਾ, ਅੱਜ ਵੀ ਉਹ ਮਤਲਬ ਸਾਡਾ ਡ੍ਰੀਮ ਪ੍ਰੋਜੈਕਟ ਆ, ਅੱਗੇ ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ ਤੇ ਉਹ ਅੱਗੇ ਲੈ ਕੇ ਆਵਾਂਗੇ। ਅਸੀਂ ਉਹਦੀ ਬਾਬਤ ਹੀ ਉਹਨਾਂ ਨੂੰ ਮਿਲੇ ਸੀਗੇ।
ਅੱਛਾ।
ਉਹਨਾਂ ਦੇ ਫਿਰ ਕਹਿਣ ਮੁਤਾਬਕ ਉਹ ਕਹਿੰਦੇ ਵੀ ਇੱਕ ਚਿਹਰਾ ਲੋਕਾਂ ਦੇ ਅੱਗੇ ਆਉਣਾ ਪਹਿਲਾਂ ਚਾਹੀਦਾ, ਫਿਰ ਇਹ ਮਤਲਬ ਜਿਹੜਾ ਪ੍ਰੋਜੈਕਟ ਆਪਾਂ ਸ਼ੁਰੂ ਕਰੀਏ ਤਾਂ ਵਧੀਆ ਵਾ। ਤੇ ਫਿਰ ਉਹਨਾਂ ਦੇ ਕਰਕੇ ਜਿਹੜੇ ਉਹ ਦੋ ਪੈਰੇ ਲਿਖੇ ਹੋਏ ਸੀਗੇ ਪਹਿਲੇ, ਤੇ ਉਹ ਉਹਨਾਂ ਨੇ ਸਾਨੂੰ ਸੁਣਾਏ, ਕਹਿੰਦੇ ਵੀ ਤੁਹਾਡੇ